ਮਿੱਤਰੋ, ਪੂਰੀ ਗੱਲਬਾਤ ਸੁਣ ਕੇ ਕਮੈਂਟ ਕਰਿਓ, ਕੋਈ ਚੰਗਾ ਮਾੜਾ ਕਰਨਾ। ਸਾਡੇ ਕੱਲ ਹੀ ਪੰਚਾਇਤ ਨੇ ਜਿਹੜਾ ਮਤਾ ਪਾਇਆ ਸੀਗਾ
ਭਾਈ ਜਾ ਤਾਂ ਰਹੇ ਆ ਪਿੰਡ ਚੋਂ ਬਾਹਰ, ਪਿੰਡ ਚੋਂ ਬਾਹਰ ਅਹਿਮਦਗੜ੍ਹ ਮੰਡੀ ਗਊਸ਼ਾਲਾ ਜਗੇੜਾ ਰੋਡ।
ਨੇ। ਨਹੀਂ ਨਹੀਂ, ਬਾਬੇ ਕਿਹੜੇ ਪਿੰਡ ਚ? ਨਹੀਂ ਨਹੀਂ, ਕਿਹੜੀ ਜਗ੍ਹਾ ਤੋਂ? ਠੀਕ ਆ, ਤੁਹਾਡੀ ਜਾਣਕਾਰੀ ਲਈ ਦੱਸਦੇ ਆ, ਜਿਵੇਂ ਆਪਣੇ ਕੱਲ ਸਾਡੇ ਮਤਾ ਪਿਆ ਵਾ, ਫਿਰ ਹੁਣ ਉਹ ਤੋਂ ਦੱਸਣ ਤੋਂ ਬਾਅਦ
ਹਾਂਜੀ, ਪਤਾ ਸਾਨੂੰ ਦੱਸਿਆ ਖਾਲਸਾ ਜੀ ਨੇ ਸੀ, ਅਸੀਂ ਆ ਬਾਹਰ ਹੀ ਹੋਰ ਨਹੀਂ ਨਿਕਲਣਾ।
ਨਾ, ਬਿਲਕੁਲ ਤੁਸੀਂ ਦੱਸਣ ਤੋਂ ਬਾਅਦ ਵੀ ਉਦੋਂ ਬਾਅਦ ਫੇਰ ਗੇਟ ਖੜਕਾਏ ਨੇ।
ਹਾਂ,
ਨਹੀਂ ਨਹੀਂ ਨਹੀਂ, ਖ- ਬਿਲਕੁਲ ਮੇਰੀ ਗੱਲ ਸੁਣੋ, ਬੇਨਤੀ ਹੱਥ ਬੰਨ ਕੇ ਆ।
ਨਹੀਂ ਨਹੀਂ, ਗੇਟ ਚਲੋ ਠੀਕ ਠੀਕ ਆ।
ਨਹੀਂ, ਇਹ ਭੱਜਣਾ ਨਹੀਂਗਾ, ਭੱਜਣਾ ਨਹੀਂਗਾ।
ਨਹੀਂ ਨਹੀਂ, ਆਪਾਂ ਨਹੀਂ ਖੜਕਾਉਂਦੇ।
ਆਧਾਰ ਕਾਰਡ ਹੈਗਾ?
ਆਧਾਰ ਕਾਰਡ ਹੈਗਾ, ਵੋਟਰ ਕਾਰਡ ਹੈਗਾ, ਸਾਰਾ ਕੁਝ ਹੀ ਹੈਗਾ।
ਕਿੱਥੇ ਆ? ਕਿੱਥੇ ਆ?
ਅਸੀਂ ਬਾਹਰ ਨਿਕਲ ਜਾਂਦੇ ਹਾਂ ਹੋਰ।
ਆ ਦੇਖ, ਭੱਜਣ ਵਾਲੀ ਕਿਹੜੀ ਗੱਲ ਆ?
ਉਹ ਨਹੀਂ ਨਹੀਂ, ਭੱਜਣ ਵਾਲੀ ਗੱਲ ਹੀ ਨਹੀਂ ਹੈਗੀ।
ਆ ਜੱਸੀ, ਹੁਣ ਕੱਲ ਇਹੀ ਗੱਲ ਚੱਲੀ ਸੀ ਸਾਡੇ ਪਿੰਡ ਸਾਡੇ
ਆ ਗੱਲ ਬਾਬਾ ਜੀ, ਗੱਲ ਤਾਂ ਸੁਣੋ।
ਉਹ ਜਾਤੇ ਨੇ ਜਾਤੇ ਨੇ ਕਹਿ ਤਾ ਵੀ ਮਤਾ ਪਾਸ ਕੀਤਾ ਸੀ, ਬਾਹਰ ਨਿਕਲ ਜਾਂਦੇ ਆ ਭਾਈ, ਗੱਲ ਖਤਮ।
ਪਿੰਡ 'ਚ ਲੋੜ ਨਹੀਂ, ਖੜ ਕੇ ਗੱਲ ਤਾਂ ਕਰ ਲੈ। ਆਧਾਰ ਕਾਰਡ ਦਿਖਾ ਦੇ।
ਸਾਰਾ ਕੁਝ ਹੀ ਹੈਗਾ। ਜਾਤੇ ਨੇ ਜਾਤੇ ਨੇ ਕਿਹਾ ਕਿ ਮਤਾ ਪਾਸ, ਅਸੀਂ ਬਾਹਰ ਨਿਕਲ ਜਾਂਦੇ ਆ ਭਾਈ।
ਆਹ ਹਾਲ ਨਹੀਂ, ਦੇਖ ਲਓ। ਨਹੀਂ ਨਹੀਂ, ਫਿਰ ਤੈਨੂੰ ਹੁਣ ਕਹਿੰਦੇ ਆਧਾਰ ਕਾਰਡ ਦਿਖਾ ਦੇ।
ਲੈ
ਹੁਣ ਕਿਸੇ ਹੁਣ ਹੁਣ ਕੋਈ ਗੇਟ ਨਹੀਂ ਖੜਕਾਉਣਾ ਕੋਈ।
ਚੰਗਾ ਜੀ।
ਆ ਨਹੀਂ, ਜਦੋਂ ਚੱਲ ਤੁਸੀਂ ਦੱਸਤਾ ਵੀ ਮਤਾ ਪਿਆ ਹੋਇਆ ਮਤਲਬ ਵੀ ਉਸ ਤੋਂ ਬਾਅਦ ਤਾਂ ਨਾ ਜਦੋਂ ਕੋਈ ਗੇਟ ਖੜਕਾ ਮਤਲਬ। ਮਿੱਤਰੋ, ਪੂਰੀ ਗੱਲਬਾਤ ਸੁਣ ਕੇ ਕਮੈਂਟ ਕਰਿਓ, ਕੋਈ ਚੰਗਾ ਮਾੜਾ ਕਰਨਾ। ਸਾਡੇ ਕੱਲ ਹੀ ਪੰਚਾਇਤ ਨੇ ਜਿਹੜਾ ਮਤਾ ਪਾਇਆ ਸੀਗਾ ਆਮ ਇਜਲਾਸ ਦੇ ਵਿੱਚ, ਕਿਉਂਕਿ ਸਾਡੇ ਪੱਖੋਵਾਲ ਪਿੰਡ ਦੇ ਵਿੱਚ ਪੰਜ ਗੁਰੂ ਘਰ ਨੇ, ਇੱਕ ਮੰਦਿਰ ਆ ਜੀ ਤੇ ਇੱਕ ਮਸਜਿਦ ਆ, ਤੇ ਸਾਰੇ ਧਰਮਾਂ ਦੇ ਲੋਕ ਵੱਸਦੇ ਆ। ਤੇ ਵਿੱਚ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਮਤਲਬ ਅਹ ਕਹਿ ਲਈਏ ਵੀ ਗਰੀਬੀ ਰੇਖਾ ਤੋਂ ਵੀ ਥੱਲੇ ਨੇ ਪਿੰਡ ਦੇ ਵਿੱਚ। ਤੇ ਉਹ ਚੀਜ਼ ਨੂੰ ਵਿਚਾਰ ਕੇ ਵੀ ਯਾਰ ਪਹਿਲਾਂ ਪਿੰਡ ਦੇ ਵਿੱਚ ਜਿਹੜੀ ਆ ਕੋਈ ਮਦਦ ਆ ਉਹ ਕਰੀ ਜਾਊਗੀ ਆਪਣੇ ਲੋੜਵੰਦ ਲੋਕਾਂ ਦੀ, ਤੇ ਗੁਰੂ ਘਰਾਂ ਦੇ ਵਿੱਚ ਜਿਹੜੀ ਕੋਈ ਲੋੜ ਆ ਉਹ। ਪਰ ਜਿਹੜੇ ਸਾਡੇ ਬਾਹਰੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਜਿਵੇਂ ਆਪਾਂ ਕਹਿੰਦੇ ਕੋਈ ਬਾਬੇ ਕੋਈ ਮੰਗਤੇ ਇਸ ਤਰ੍ਹਾਂ ਮਤਲਬ ਘਰਾਂ ਦੇ ਵਿੱਚ ਆਉਂਦੇ ਨੇ ਮੰਗਣ, ਤੇ ਉਹ ਚੀਜ਼ ਬੰਦ ਕਰੀ ਆ ਪੰਚਾਇਤ ਨੇ ਆਮ ਇਜਲਾਸ ਦੇ ਵਿੱਚ। ਲੋਕਾਂ ਤੋਂ ਸਾਰਿਆਂ ਦੇ ਮਤਲਬ ਇਹ ਮੰਗ ਸੀਗੀ ਲੋਕਾਂ ਦੀ। ਸੋ ਇਸ ਕਰਕੇ ਕੋਈ ਵੀ ਕਮੈਂਟ ਕਰਨਾ ਕੋਈ ਚੰਗਾ ਮਾੜਾ ਪੂਰੇ ਤਰਕ ਨਾਲ ਕਰਿਓ ਤੇ ਐਵੇਂ ਨਾ, ਕਿਉਂਕਿ ਸਭ ਤੋਂ ਪਹਿਲਾਂ ਆਪਦਾ ਪਿੰਡ ਹੁੰਦਾ। ਪਿੰਡ ਦੇ ਵਿੱਚ ਬਹੁਤ ਲੋਕ, ਕਿਉਂਕਿ ਅਸੀਂ ਹੈਗੇ ਆ ਨਾ ਜਿਹੜੇ ਲੋੜਵੰਦ ਲੋਕ ਆ, ਹੁਣ ਮਿਹਨਤੀ ਲੋਕ ਆ। ਆਹ ਵੀਰ ਅੱਜ ਮੇਰੇ ਕੋਲ ਜੱਸੀ ਭਰਾ ਹੀ ਆ ਆਪਣਾ ਮੇਰਾ ਇਹ। ਅਸੀਂ ਕੰਮ ਕਰਨ ਲੱਗੇ ਸੀ ਥੋੜਾ ਜਿਹਾ ਮਤਲਬ ਟਾਟ ਹਈਏ ਜੇ ਦਾ। ਤੇ ਹੁਣ ਯਾਰ ਮਤਲਬ ਜਿਹੜੇ ਪਹਿਲਾਂ ਪਹਿਲ ਕਿਹਦੀ ਬਣਦੀ ਆ? ਜਿਹੜੇ ਆਪਣੇ ਪਿੰਡ ਦੇ ਵਿੱਚ ਲੋੜਵੰਦ ਪਰਿਵਾਰ ਨੇ, ਵੀ ਆਪਾਂ ਉਹਨਾਂ ਦੀ ਹੈਲਪ ਕਰੀਏ, ਉਹਨਾਂ ਦੀ ਮਦਦ ਕਰੀਏ ਮਤਲਬ, ਠੀਕ ਆ ਜੀ। ਤੇ ਇਹ ਜਿਹੜੇ ਲੋਕ ਨੇ ਬਾਹਰੋਂ ਆਉਂਦੇ ਨੇ, ਫਿਰ ਬੰਦਾ ਖੜਿਆ ਨਹੀਂ, ਤੁਸੀਂ ਦੇਖ ਲਓ, ਗੱਲ ਨਹੀਂ ਕਰੀ ਉਹਨੇ, ਉਹਨੂੰ ਇਹੀ ਕਿਹਾ ਸੀ ਵੀ ਕੋਈ ਮਜਬੂਰੀ ਦੀ ਕੋਈ ਦੱਸਦਾ ਆਪਦੀ ਕੋਈ ਗੱਲ, ਫਿਰ ਇਹ ਭੱਜਦੇ ਨੇ। ਕਾਰਨ ਕੀ ਵੀ ਇਹਨਾਂ 'ਚ ਕੋਈ ਇਹਨਾਂ ਦਾ ਕੋਈ ਅੰਗ ਪੈਰ ਢਿੱਲਾ ਮੱਠਾ ਨਹੀਂਗਾ, ਸਾਰੇ ਉੱਕੇ ਨੇ, ਪੂਰੇ ਨੇ ਤੇ ਬਣਿਆ ਤਣਿਆ ਐਨ। ਹੁਣ ਤੁਹਾਨੂੰ ਪਤਾ ਹੀ ਲੱਗਣਾ ਐਨ ਪੂਰੀਆਂ ਕਿੰਨੇ ਉਹ 'ਚੋਂ ਆਉਂਦੀਆਂ ਸੀਗੀਆਂ ਖੁਸ਼ਬੂਆਂ, ਕਿਵੇਂ ਆਉਂਦੀਆਂ ਸੀਗੀਆਂ ਹੈ, ਸੈਂਟ ਦੀਆਂ ਖੁਸ਼ਬੂਆਂ ਆਉਂਦੀਆਂ ਸੀਗੀਆਂ ਮਤਲਬ, ਠੀਕ ਹੈ ਜੀ।
ਹੂੰ ਹੂੰ ਸੈਂਟਰ ਦੀਆਂ ਦੇ।
ਪੂਰਾ ਮਤਲਬ ਜਿਵੇਂ ਬੰਦੇ ਨੇ ਖਾੜਾ ਲਾਉਣਾ ਹੁੰਦਾ ਮਤਲਬ। ਸੋ ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਸਾਡੇ ਪਿੰਡ ਦੇ ਵਿੱਚ ਪੰਚਾਇਤ ਦਾ ਅਸੀਂ ਧੰਨਵਾਦ ਕਰਦੇ ਹਾਂ ਭਾਈ ਬਹੁਤ ਬਹੁਤ, ਜਿਹੜਾ ਇਹ ਮਤਾ ਪਾਇਆ ਵੀ ਬਾਹਰਲਿਆਂ ਨੂੰ ਬੰਦ ਕਰਿਆ। ਇਹਦੇ ਨਾਲ ਵੀ ਕ੍ਰਾਈਮ ਜੁੜਿਆ ਹੋਇਆ। ਅਸੀਂ ਇਕੱਲੇ ਪ੍ਰਵਾਸੀ ਦੂਜਿਆਂ ਨੂੰ ਕਹੀ ਜਾਂਦੇ ਹਾਂ, ਉਹ ਵੀ ਕੁਛ ਕੁ ਲੋਕ ਹੁੰਦੇ ਨੇ ਵਿੱਚ ਜਿਹੜੇ ਕ੍ਰਿਮੀਨਲ, ਜਿਨ੍ਹਾਂ ਦਾ ਹੁੰਦਾ ਪਿਛੋਕੜ ਹੁੰਦਾ, ਬਾਕੀ ਮਤਲਬ ਇਹ ਆ ਵੀ ਸਾਰੇ ਮਤਲਬ ਮਾੜੇ ਨਹੀਂ ਹੁੰਦੇ ਲੋਕ, ਤੇ ਇਹਨਾਂ ਦੇ ਵਿੱਚ ਬਹੁਤ ਲੋਕ ਆਪਾਂ ਵੀਡੀਓ ਦੇਖਦੇ ਆਂ ਵੀ ਕਿਵੇਂ ਪਿੰਡਾਂ ਦੇ ਬਾਹਰ ਇਹ ਗੱਡੀਆਂ ਰੋਕ ਕੇ ਕੱਪੜੇ ਬਦਲ ਲੈਂਦੇ ਨੇ, ਉਸ ਤੋਂ ਬਾਅਦ ਪਿੰਡਾਂ 'ਚ ਮੰਗਣ ਵੜ ਜਾਂਦੇ ਨੇ। ਇਹ ਵੀ ਯਾਰ ਕ੍ਰਾਈਮ, ਕੀ ਪਤਾ ਸਾਨੂੰ ਇਹਨਾਂ ਦੇ ਕੀ ਇਹਨਾਂ ਦਾ ਹੈਗਾ ਮਗਰ ਕੀ ਨਹੀਂ। ਸਾਰੇ ਆਪਾਂ ਇਹ ਨਹੀਂ ਕਹਿੰਦੇ ਵੀ ਮਾੜੇ ਨੇ, ਪਰ ਐਡੀ ਗੱਲ ਵੀ ਨਹੀਂ ਵੀ ਇਹਨਾਂ ਦੀ ਕੋਈ ਐਡੀ ਮਜਬੂਰੀ ਆ ਮੰਗਣਾ। ਤੇ ਇਸ ਕਰਕੇ ਸਾਡੇ ਪਿੰਡ ਦੇ ਜੇ ਇਹ ਮਤਲਬ ਬਹੁਮਤ ਦੇ ਨਾਲ ਪੱਖੋਵਾਲ ਪਿੰਡ ਦੇ ਵਿੱਚ ਬਾਹਰਲੇ ਮੰਗਤਿਆਂ ਦਾ ਮੰਗਣਾ ਬੰਦ ਕੀਤਾ ਵਾ। ਸੋ ਸਾਰਿਆਂ ਨੂੰ ਇਹ ਆ ਵੀ ਸਾਰੇ ਇਹਨਾਂ ਨੂੰ ਪਿਆਰ ਨਾਲ ਸਮਝਾਓ, ਪਿਆਰ ਨਾਲ ਹੀ ਆਪਾਂ ਇਹਨੂੰ ਕਿਹਾ ਮਤਲਬ, ਠੀਕ ਹੈ ਨਾ? ਪਰ ਖੜਿਆ ਨਹੀਂਗਾ ਬੰਦਾ, ਉਹ ਖੜਨਾ ਚਾਹੀਦਾ ਸੀ ਉਹਨੂੰ ਕਿ ਨਹੀਂ ਅਸੀਂ।
ਹਾਂ, ਬਿਲਕੁਲ ਜੀ, ਖੜਾ ਵੀ ਨਹੀਂ, ਇੱਕ ਮਿੰਟ ਵੀ ਨਹੀਂ ਖੜਾ ਜੀ ਉਹ।
ਲੈ ਚੱਕ।